ਸੋ ਆਓ ਇੱਕ ਮੰਤਰ ਦੱਸਦੇ ਹਾਂ ਜੋ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਕਰ ਸਕਦਾ ਹੈ। ਉਂਝ ਤੇ ਇਸ ਸੰਸਾਰ ਅੰਦਰ ਅਸੀਂ ਸਾਰੇ ਹੀ ਮਹਿਮਾਨ ਹਾਂ। ਅਫਸੋਸ ਵੀ ਹੁੰਦਾ ਹੈ ਤੇ ਹਾਸਾ ਵੀ ਆਉਂਦਾ ਹੈ ਵੀ ਇਹ ਮਹਿਮਾਨ ਸਾਰੇ ਪਰੇਸ਼ਾਨ ਆ। ਸੋ ਇਹ ਜਿਹੜਾ ਮਨੁੱਖ ਜੋ ਸੰਸਾਰ ਵਿੱਚ ਮਹਿਮਾਨ ਬਣ ਕੇ ਆਇਆ ਹੈ, ਬਹੁਤ ਪਰੇਸ਼ਾਨ ਹੈ। ਜਿਸ ਪਾਸੇ ਵੀ ਝਾਤ ਮਾਰਦੇ ਹਾਂ, ਪਰੇਸ਼ਾਨ ਮਨੁੱਖ ਤੇ ਪਰੇਸ਼ਾਨੀਆਂ ਨੇ ਉਸ ਨੂੰ ਘੇਰਾ ਪਾਇਆ ਹੋਇਆ ਹੈ। ਮਿਸਾਲ ਦੇ ਤੌਰ ਤੇ ਜਿਹੜਾ ਆਪਣੇ ਮੁਲਕ ਵਿੱਚ ਬੈਠਾ, ਉਹ ਵੀ ਪਰੇਸ਼ਾਨ ਹੈ, ਜਿਹੜਾ ਬਗਾਨੇ ਮੁਲਕ ਜਾ ਬੈਠਾ, ਉਹ ਵੀ ਪਰੇਸ਼ਾਨ ਹੈ, ਜਿਹੜਾ ਵਿਹਲਾ ਬੈਠਾ, ਉਹ ਵੀ ਪਰੇਸ਼ਾਨ ਹੈ, ਜਿਹੜਾ ਕੰਮ ਧੰਦੇ ਤੇ ਲੱਗਾ ਹੋਇਆ ਹੈ, ਉਹ ਵੀ ਪਰੇਸ਼ਾਨ ਹੈ, ਰਾਜਾ ਵੀ ਪਰੇਸ਼ਾਨ ਹੈ, ਮੰਗਤਾ ਵੀ ਪਰੇਸ਼ਾਨ ਹੈ। ਇੱਥੋਂ ਤੱਕ ਵੀ ਰਿਸ਼ਤੇਦਾਰੀਆਂ ਦੇ ਵਿੱਚ ਵੀ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਬਾਕੀ ਬਚੀਆਂ ਨੇ। ਮਾਂ ਧੀ ਤੋਂ ਪਰੇਸ਼ਾਨ ਹੈ, ਧੀ ਮਾਂ ਤੋਂ ਪਰੇਸ਼ਾਨ ਹੈ, ਪੁੱਤ ਪਿਓ ਤੋਂ ਪਰੇਸ਼ਾਨ ਹੈ, ਪਿਓ ਪੁੱਤ ਤੋਂ ਪਰੇਸ਼ਾਨ ਹੈ, ਨੂੰਹ ਸੱਸ ਤੋਂ ਪਰੇਸ਼ਾਨ ਹੈ, ਸੱਸ ਨੂੰਹ ਤੋਂ ਪਰੇਸ਼ਾਨ ਹੈ। ਜਿਸ ਪਾਸੇ ਵੀ ਝਾਤ ਮਾਰਦੇ ਹਾਂ, ਕੇਵਲ ਪਰੇਸ਼ਾਨੀਆਂ ਤੇ ਪਰੇਸ਼ਾਨੀਆਂ ਹੀ ਨਜ਼ਰ ਆ ਰਹੀਆਂ ਹਨ। ਪਰੇਸ਼ਾਨੀਆਂ ਕਿਵੇਂ ਦੂਰ ਕੀਤੀਆਂ ਜਾ ਸਕਦੀਆਂ ਨੇ? ਇੱਕ, ਤੁਸੀਂ ਜਿੱਥੇ ਵੀ ਜੁੜ ਗਏ ਹੋ, ਜਿਸ ਥਾਂ ਵੀ ਜੁੜ ਗਏ ਹੋ, ਉਸ ਨੂੰ ਮਨੋਂ ਸਵੀਕਾਰ ਕਰੋ, ਪਰੇਸ਼ਾਨੀ ਖਤਮ ਹੋ ਜਾਵੇਗੀ। ਐਕਸੈਪਟ ਕਰ ਲਓ ਜੋ ਵੀ ਜ਼ਿੰਦਗੀ ਦੇ ਹਾਲਾਤ ਨੇ। ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਦਾ ਆਉਣਾ ਪਾਰਟ ਆਫ ਲਾਈਫ ਹੈ ਤੇ ਸਹਿਜ ਅਵਸਥਾ ਵਿੱਚ ਰਹਿ ਕੇ ਇਹਨਾਂ ਦੇ ਵਿੱਚੋਂ ਨਿਕਲ ਜਾਣਾ, ਇਹ ਆਰਟ ਆਫ ਲਾਈਫ ਹੈ। ਸੋ ਇਹ ਆਰਟ ਸਾਨੂੰ ਸਿੱਖਣਾ ਪੈਣਾ ਹੈ ਵੀ ਜੋ ਵੀ ਹਾਂ, ਜਿੱਥੇ ਵੀ ਹਾਂ, ਉਸ ਨੂੰ ਸਵੀਕਾਰ ਕਰੀਏ। ਕੋਈ ਆਪਣੀ ਵੱਧਦੀ ਹੋਈ ਉਮਰ ਤੋਂ ਪਰੇਸ਼ਾਨ ਹੋਈ ਜਾ ਰਿਹਾ, ਕੋਈ ਚਿੱਟੇ ਹੁੰਦੇ ਵਾਲਾਂ ਤੋਂ ਪਰੇਸ਼ਾਨ ਹੋਈ ਜਾ ਰਿਹਾ ਹੈ, ਕੋਈ ਚਿਹਰੇ ਤੇ ਪੈਂਦੇ ਦਾਗ ਧੱਬਿਆਂ ਛਾਈਆਂ ਤੋਂ ਪਰੇਸ਼ਾਨ ਹੋਈ ਜਾ ਰਿਹਾ ਹੈ। ਠੀਕ ਹੈ, ਬਾਹਰੀ ਤੌਰ ਤੇ ਤੁਸੀਂ ਉਹਦਾ ਇਲਾਜ ਕਰੋ ਜਿੱਥੋਂ ਤੱਕ ਵੀ ਕਰ ਸਕਦੇ ਹੋ, ਪਰ ਇੰਨਾ ਸੀਰੀਅਸ ਨਾ ਲਓ ਵੀ ਉਹ ਤੁਹਾਡੀ ਪਰੇਸ਼ਾਨੀ ਦਾ ਕਾਰਨ ਬਣੇ। ਜੇ ਪਰੇਸ਼ਾਨ ਹੋਵਾਂਗੇ ਤੇ ਜੀਵਨ ਵਿੱਚੋਂ ਸਹਿਜ, ਆਨੰਦ, ਸਕੂਨ ਸਾਰਾ ਕੁਝ ਹੀ ਉੱਡ ਜਾਂਦਾ ਹੈ। ਸੋ ਆਓ ਇੱਕ ਮੰਤਰ ਦੱਸਦੇ ਹਾਂ ਜੋ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਕਰ ਸਕਦਾ ਹੈ। ਤੇ ਉਸ ਮੰਤਰ ਦੇ ਉਚਾਰਨ ਕਰਤਾ ਨੇ ਭਗਤ ਕਬੀਰ ਸਾਹਿਬ ਜੀ, ਜੋ ਸਾਨੂੰ ਦੱਸਦੇ ਆ ਵੀ ਬੰਦਿਆ, ਤੇਰੀਆਂ ਪਰੇਸ਼ਾਨੀਆਂ ਕਿਵੇਂ ਮੁੱਕ ਸਕਦੀਆਂ। ਸੋ ਤਿਲੰਗ ਰਾਗ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਐ ਬੰਦੇ, ਆਪਣੇ ਦਿਲ ਨੂੰ ਖੋਜ, ਆਪੇ ਦੀ ਪੜਚੋਲ ਕਰ, ਆਪੇ ਦੀ ਪੜਤਾਲ ਕਰ, ਇਸ ਸੰਸਾਰ ਅੰਦਰ ਕੀ ਕਰਨ ਵਾਸਤੇ ਆਇਆ ਸੀ ਤੇ ਕਰਦਾ ਕੀ ਪਿਆ ਹੈ। ਐਵੇਂ ਹੀ ਇੰਨਾ ਜ਼ਿਆਦਾ ਆਪਣੇ ਆਪ ਨੂੰ ਤੂੰ ਮੁਸ਼ਕਲਾਂ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ। ਆਪੇ ਦੀ ਖੋਜ ਪੜਤਾਲ ਕਰ, ਇਸ ਦਿਲ ਨੂੰ ਰੋਜ਼ ਖੋਜ, ਬੰਦੇ ਖੋਜ ਦਿਲ ਹਰ ਰੋਜ਼।
ਰੋਜ਼ ਸ਼ਬਦ ਫਾਰਸੀ ਭਾਸ਼ਾ ਦਾ ਹੈ। ਐਵਰੀ ਡੇ, ਹਰ ਦਿਨ ਆਪਣੇ ਆਪ ਨੂੰ ਖੋਜ। ਇੱਕ ਤੇ ਖੋਜ ਇਹ ਹੈ ਵੀ ਇਸ ਗੱਲ ਦੀ ਵਿਚਾਰ ਕਰਨੀ ਵੀ ਆਪਾਂ ਸੰਸਾਰ ਤੇ ਕਿਉਂ ਆਏ ਆ, ਸਾਡੇ ਆਉਣ ਦਾ ਮਕਸਦ ਕੀ ਹੈ, ਕਿਸ ਕਾਰਨ ਵਾਸਤੇ ਮਾਲਕ ਨੇ ਭੇਜਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਤਰ੍ਹਾਂ ਆਪੇ ਦੀ ਖੋਜ ਕਰੀਏ ਵੀ ਕਰਨ ਵਾਸਤੇ ਕੀ ਆਏ ਆ ਤੇ ਕਰਦੇ ਕੀ ਪਏ ਆ। ਦੂਸਰਾ ਜੋ ਗੁਰਮੰਤਰ ਹੈ, ਇਹਦਾ ਜਾਪ ਸਿਮਰਨ ਕਰੋ, ਇਹਦੇ ਦੁਆਰਾ ਵੀ ਆਪਣੇ ਆਪ ਨੂੰ ਖੋਜਿਆ ਜਾਣਾ ਹੈ। ਰਾਮ ਰਾਮ ਬੋਲ ਬੋਲ ਖੋਜਤੇ ਵਡਭਾਗੀ। ਕੁਝ ਸਮਾਂ ਆਪਣੇ ਲਈ ਕੱਢੋ। ਕਬੀਰਾ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹੀ, ਜਿਨ ਇਹੋ ਰਚਨ ਰਚਾਇਆ ਤਿਸ ਹੀ ਮਾਹੇ ਸਮਾਹੇ। ਸੋ ਥੋੜ੍ਹਾ ਸਮਾਂ ਆਪਣੇ ਵਾਸਤੇ ਕੱਢੋ, ਬੈਠੋ, ਇਹੋ ਹੀ ਆਪੇ ਦੀ ਖੋਜ ਹੈ, ਇਹੋ ਦਿਲ ਦੀ ਖੋਜ ਹੈ। ਤੇ ਜਦੋਂ ਇਸ ਦਿਲ ਦੀ ਖੋਜ ਕਰਾਂਗੇ, ਨਾ ਫਿਰ ਪਰੇਸ਼ਾਨੀ ਮਾਹੇ, ਪਰੇਸ਼ਾਨੀਆਂ ਆਪਣੇ ਆਪ ਹੀ ਚਲੀਆਂ ਜਾਵਣਗੀਆਂ। ਸੋ ਇਹ ਪੰਕਤੀ ਯਾਦ ਕਰੋ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੇ। ਇਹ ਦੁਨੀਆ ਤੇ ਜਾਦੂ ਦਾ ਤਮਾਸ਼ਾ, ਜਾਦੂ ਦੀ ਖੇਡ ਹੈ। ਇਹਦੇ ਵਿੱਚ ਹੱਥਾਂ ਵਿੱਚ ਆਉਣ ਵਾਲੀ ਚੀਜ਼ ਕੋਈ ਨਹੀਂ ਹੈ। ਕੁਝ ਸਮੇਂ ਲਈ ਆਏ ਆ, ਵਾਪਸ ਮੁੜਨਾ ਪੈਣਾ ਹੈ। ਸੋ ਇਹ ਪੰਕਤੀ ਜੀਵਨ ਵਿੱਚ ਕਮਾਓ, ਪਰੇਸ਼ਾਨੀਆਂ ਆਪਣੇ ਆਪ ਹੀ ਦੂਰ ਹੋ ਜਾਣਗੀਆਂ।